ਵਾਹਿਗੁਰੂ ਜੀ। ਗੁਰੂ ਨਾਨਕ ਦੇ ਨੈਣਾਂ ਦੇ ਨੂਰ ਸਿੱਖਾ, ਸਦਾ ਲਈ ਏ ਦੁਨੀਆ ਆਬਾਦ ਤੇਰੀ। ਲੱਖਾਂ ਪਿੰਜਰਿਆਂ ਵਿੱਚ ਤੂੰ ਬੰਦ ਹੋਇਆ, ਫਿਰ ਵੀ ਰਹੀ ਐ ਰੂਹ ਆਜ਼ਾਦ ਤੇਰੀ। ਤਾਰਾ ਤੂੰ ਦਸ਼ਮੇਸ਼ ਦੀ ਅੱਖ ਦਾ ਏਂ। ਤਾਰਾ ਤੂੰ ਦਸ਼ਮੇਸ਼ ਦੀ ਅੱਖ ਦਾ ਏਂ, ਸੂਰਜ ਝੱਲ ਨਹੀਂ ਸਕਦਾ ਤਾਪ ਤੇਰੀ। ਜੋਰਾਵਰ ਤੇ ਫਤਿਹ ਦੇ ਸੀਸ ਉੱਤੇ, ਜੋਰਾਵਰ ਤੇ ਫਤਿਹ ਦੇ ਸੀਸ ਉੱਤੇ ਰੱਖੀ ਗਈ ਐ ਦੁੱਲਿਆ ਬੁਨਿਆਦ ਤੇਰੀ।
ਕੂੰਜਾਂ ਵਾਂਗ ਕੁਰਲਾ ਕੇ ਅੱਜ ਲੋਕੀ ਐਵੇਂ ਨਹੀਂ ਦਸ਼ਮੇਸ਼ ਨੂੰ ਯਾਦ ਕਰਦੇ। ਉਹਦੀ ਅਰਜ਼ ਅਪੀਲ ਸੀ ਰੱਬ ਅੱਗੇ, ਮੇਰੀ ਮਾਲਕਾ ਪੂਰੀ ਫਰਿਆਦ ਕਰਦੇ। ਮੇਰਾ ਪਿਤਾ ਲਿਆ, ਮੇਰੇ ਪੁੱਤ ਲੈ ਲਾ, ਮੇਰਾ ਵਸਦਾ ਘਰ ਬਰਬਾਦ ਕਰਦੇ। ਚੁਣ ਲੈ ਨੌਹਾਂ ਦੇ ਨਾਲ ਪਰਿਵਾਰ ਮੇਰਾ, ਐ ਪਰ ਖਾਲਸਾ ਪੰਥ ਆਬਾਦ ਕਰਦੇ, ਐ ਪਰ ਖਾਲਸਾ ਪੰਥ ਆਬਾਦ ਕਰਦੇ।
ਵਾਹਿਗੁਰੂ। ਚੰਨ ਗੁਜਰੀ ਦਾ ਜੇ ਆਉਂਦਾ ਨਾ, ਇੱਥੇ ਨਕਸ਼ਾ ਹੁਣ ਨੂੰ ਹੋਰ ਹੁੰਦਾ। ਚੰਨ ਗੁਜਰੀ ਦਾ ਜੇ ਆਉਂਦਾ ਨਾ, ਇੱਥੇ ਨਕਸ਼ਾ ਹੁਣ ਨੂੰ ਹੋਰ ਹੁੰਦਾ।
ਚੰਨ ਗੁਜਰੀ ਦਾ ਜੇ ਆਉਂਦਾ ਨਾ, ਇੱਥੇ ਨਕਸ਼ਾ ਹੁਣ ਨੂੰ ਹੋਰ ਹੁੰਦਾ। ਚੰਨ ਗੁਜਰੀ ਦਾ ਜੇ ਆਉਂਦਾ ਨਾ, ਇੱਥੇ ਨਕਸ਼ਾ ਹੁਣ ਨੂੰ ਹੋਰ ਹੁੰਦਾ।
ਜਾ ਦਰਗਹਿ ਧਰਤੀ ਮਾਤਾ ਨੇ ਨੈਣਾਂ ਚੋਂ ਹੰਝੂ ਕੇਰੇ ਸੀ।
ਦੋਖਾ ਵੰਡਣਾ ਏਸ ਲੋਕਾਈ ਦਾ, ਬਾਜਾਂ ਵਾਲੇ ਕਰ ਲੈ ਜੇਰੇ ਸੀ।
ਜਾ ਦਰਗਹਿ ਧਰਤੀ ਮਾਤਾ ਨੇ ਨੈਣਾਂ ਚੋਂ ਹੰਝੂ ਕੇਰੇ ਸੀ।
ਦੁੱਖ ਵੰਡਣਾ ਏਸ ਲੁਕਾਈ ਦਾ, ਬਾਜਾਂ ਵਾਲੇ ਕਰ ਲੈ ਜੇਰੇ ਸੀ।
ਆਹੋ ਭਾਗ ਲਾ ਤੇ ਆ ਕੇ ਪਟਣੇ ਨੂੰ, ਲਾ ਤੇ ਆ ਕੇ ਪਟਣੇ ਨੂੰ, ਜਦੋਂ ਵੇਖਿਆ ਹਰ ਕੋਈ ਬੋਰ ਹੁੰਦਾ।
ਚੰਨ ਗੁਜਰੀ ਦਾ ਜੇ ਆਉਂਦਾ ਨਾ, ਇੱਥੇ ਨਕਸ਼ਾ ਹੁਣ ਨੂੰ ਹੋਰ ਹੁੰਦਾ। ਚੰਨ ਗੁਜਰੀ ਦਾ ਜੇ ਆਉਂਦਾ ਨਾ, ਇੱਥੇ ਨਕਸ਼ਾ ਹੁਣ ਨੂੰ ਹੋਰ ਹੁੰਦਾ।
ਆਓ ਲੱਥ ਗਲੋਂ ਜਨੇਊ ਜਾਣੇ ਸੀ, ਨਾ ਲੱਭਿਆ ਹਿੰਦੂ ਲੱਭਣੇ ਸੀ ਓਏ ਸੱਜਣੋ। ਹਾਂ, ਲੱਥ ਗਲੋਂ ਜਨੇਊ ਜਾਣੇ ਸੀ, ਨਾ ਲੱਭਿਆ ਹਿੰਦੂ ਲੱਭਣੇ ਸੀ।
ਢਾਏ ਹਿੰਦ ਤੋਂ ਮੰਦਰ ਜਾਣੇ ਸੀ, ਬਾਂਗਾਂ ਦੇਣੀਆਂ ਰਲ ਕੇ ਸਭ ਨੇ ਸੀ।
ਆਣ ਜਲਵਾ ਜੇ ਦਿਖਾਉਣੋਂ ਨਾ, ਜਲਵਾ ਜੇ ਦਿਖਾਉਣੋਂ ਨਾ, ਹਰ ਪੰਡਤ ਕਾਜੀ ਚੋਰ ਹੁੰਦਾ।
ਚੰਨ ਗੁਜਰੀ ਦਾ ਜੇ ਆਉਂਦਾ ਨਾ, ਇੱਥੇ ਨਕਸ਼ਾ ਹੁਣ ਨੂੰ ਹੋਰ ਹੁੰਦਾ। ਚੰਨ ਗੁਜਰੀ ਦਾ ਜੇ ਆਉਂਦਾ ਨਾ, ਇੱਥੇ ਨਕਸ਼ਾ ਹੁਣ ਨੂੰ ਹੋਰ ਹੁੰਦਾ।
ਜੇ ਪਿਤਾ ਪਿਆਰਾ ਵਾਰ ਦੋ ਨਾ, ਕੌਣ ਜਾਣਦਾ ਚਾਂਦਨੀ ਚੌਕ ਤਾਈਂ।
ਪੁੱਤ ਤੋਰ ਕੇ ਹੱਥੀਂ ਰਣ ਵੱਲੇ, ਕੌਣ ਕਰਦਾ ਪੂਰੇ ਸ਼ੌਕ ਤਾਈਂ।
ਜੇ ਪਿਤਾ ਪਿਆਰਾ ਵਾਰ ਦੋ ਨਾ, ਕੌਣ ਜਾਣਦਾ ਚਾਂਦਨੀ ਚੌਕ ਤਾਈਂ।
ਪੁੱਤ ਤੋਰ ਕੇ ਹੱਥੀਂ ਰਣ ਵੱਲੇ, ਕੌਣ ਕਰਦਾ ਪੂਰੇ ਸ਼ੌਕ ਤਾਈਂ।
ਓ ਅਨੰਦਪੁਰ ਨੂੰ ਛੱਡਣਾ ਪੈਂਦਾ ਨਾ, ਅਨੰਦਪੁਰ ਨੂੰ ਛੱਡਣਾ ਪੈਂਦਾ ਨਾ, ਜੇ ਪਹਿਲਾਂ ਪੁੱਟਿਆ ਠੌਰ ਹੁੰਦਾ।
ਚੰਨ ਗੁਜਰੀ ਦਾ ਜੇ ਆਉਂਦਾ ਨਾ, ਇੱਥੇ ਨਕਸ਼ਾ ਹੁਣ ਨੂੰ ਹੋਰ ਹੁੰਦਾ। ਚੰਨ ਗੁਜਰੀ ਦਾ ਜੇ ਆਉਂਦਾ ਨਾ, ਇੱਥੇ ਨਕਸ਼ਾ ਹੁਣ ਨੂੰ ਹੋਰ ਹੁੰਦਾ।
ਆਓ ਨੀਹਾਂ ਵਿੱਚ ਜੇ ਲਾਲਚ ਨਾ ਆਉਣੋ ਨਾ, ਕਿਸ ਮਹਿਲ ਚੁਬਾਰੇ ਪਾਉਣੇ ਸੀ। ਨੀਹਾਂ ਵਿੱਚ ਜੇ ਲਾਲਚ ਨਾ ਆਉਣੋ ਨਾ, ਕਿਸ ਮਹਿਲ ਚੁਬਾਰੇ ਪਾਉਣੇ ਸੀ।
ਉਹ ਗਿੱਦੜਾਂ ਤੋਂ ਸ਼ੇਰਾਂ ਲੁਕਣਾ ਸੀ, ਕਿਸ ਚਿੜੀਓਂ ਬਾਜ ਤੁੜਾਉਣੇ ਸੀ।
ਓ ਕਿਸ ਕੜੇ ਕਛਹਿਰੇ ਪਾਉਣੇ ਸੀ, ਹਾਂ, ਕੜੇ ਕਛਹਿਰੇ ਪਾਉਣੇ ਸੀ, ਜੇ ਆਪਾ ਹੀ ਕਮਜ਼ੋਰ ਹੁੰਦਾ।
ਚੰਨ ਗੁਜਰੀ ਦਾ ਜੇ ਆਉਂਦਾ ਨਾ, ਇੱਥੇ ਨਕਸ਼ਾ ਹੁਣ ਨੂੰ ਹੋਰ ਹੁੰਦਾ। ਚੰਨ ਗੁਜਰੀ ਦਾ ਜੇ ਆਉਂਦਾ ਨਾ, ਇੱਥੇ ਨਕਸ਼ਾ ਹੁਣ ਨੂੰ ਹੋਰ ਹੁੰਦਾ।
ਓ ਮੋਮਨ ਬਣ ਮਸੀਤੇ ਬਹਿਣਾ ਸੀ, ਨਾ ਵਾਹਿਗੁਰੂ ਕਿਸੇ ਧਿਆਉਣਾ ਸੀ।
ਵਾਧੂ ਘੁੰਮਦੇ ਠੇਡੇ ਖਾਣੇ ਸੀ, ਕਿਸ ਰੱਬ ਨਾਲ ਮੇਲ ਕਰਾਉਣੇ ਸੀ।
ਤੱਕ ਪੈਰਾਂ ਵੱਲੇ ਝੁਰਦਾ ਨਾ, ਪੈਰਾਂ ਵੱਲੇ ਝੁਰਦਾ ਨਾ, ਇਹ ਪੰਛੀ ਪਿਆਰਾ ਮੋਰ ਹੁੰਦਾ।
ਚੰਨ ਗੁਜਰੀ ਦਾ ਜੇ ਆਉਂਦਾ ਨਾ, ਇੱਥੇ ਨਕਸ਼ਾ ਹੁਣ ਨੂੰ ਹੋਰ ਹੁੰਦਾ। ਚੰਨ ਗੁਜਰੀ ਦਾ ਜੇ ਆਉਂਦਾ ਨਾ, ਇੱਥੇ ਨਕਸ਼ਾ ਹੁਣ ਨੂੰ ਹੋਰ ਹੁੰਦਾ।
ਆਓ ਕਿਸ ਬਹਿ ਕੇ ਗੁਰਧਾਮਾਂ 'ਚ ਕਥਾ ਕੀਰਤਨ ਹੁੰਦਾ ਸੁਣਨਾ ਸੀ ਓਏ ਸੱਜਣਾ।